NawanShahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਮੇਰਾ ਨਾਮ ਰਘਵਿੰਦਰਪਾਲ ਸਿੰਘ ਹੈ, Retired S D O.
ਉੱਚੀ ਬੋਲੋ।
ਮੇਰੀ ਬੇਟੀ ਇਸ ਸਕੂਲ ਬੱਬਰ ਕਰਮ ਸਿੰਘ ਸਕੂਲ ਦੇ ਵਿੱਚ ਚੌਦਾਂ ਸਾਲ ਪੜ੍ਹੀ ਸੀ, ਜੋ ਕਿ ਹੁਣ ਆਸਟ੍ਰੇਲੀਆ ਤੋਂ ਪੀ ਐਚ ਡੀ ਕਰਕੇ ਆਈ ਹੈ।
ਦਾ ਸਵਾਲ ਆ ਕਿ ਤੂੰ ਨਾ ਮਿਹਨਤ ਕਰ ਦੱਬ ਕੇ, ਮੈਂ ਤੇਰੇ ਨਾਲ ਖੜਾ ਆ ਦਿਨ ਰਾਤ, ਜੋ ਤੈਨੂੰ ਨੋਟਸ ਚਾਹੀਦੇ ਜਿੱਥੋਂ ਮੈਂ ਮਰਜ਼ੀ ਪ੍ਰੋਵਾਈਡ ਕਰਾਂ, ਤੂੰ ਸ਼ਾਮ ਨੂੰ ਬੈਠ ਮੇਰੇ ਕੋਲ ਤੇ ਮੈਨੂੰ ਮੈਰਿਟ ਚਾਹੀਦੀ ਇੱਕ ਬੋਰਡ ਦੀ। ਉਹ ਕੁੜੀ ਕਹਿੰਦੀ ਕਹਿੰਦੀ ਬਹੁਤ ਮੇਰੀ ਕੰਪੀਟੀਸ਼ਨ ਕੁੜੀ ਨੇ ਬਹੁਤ ਜਿਤਾਈ ਸੀ, ਭਾਸ਼ਾ ਮੁਕਾਬਲਿਆਂ 'ਚ ਸਟੇਟ ਤੱਕ ਗਈ ਸੀ, ਮਾਡਲ ਸਾਇੰਸ ਦੇ ਮਾਡਲ ਵੀ ਲੈ ਕੇ ਗਈ ਸਾਇੰਸ ਦੇ। ਤੇ ਕਹਿੰਦੀ ਸਰ ਕੋਈ ਗੱਲ ਨਹੀਂ, ਮੈਂ ਤੈਨੂੰ ਇਦਾਂ ਦਾ ਇਨਾਮ ਦਊਂਗਾ ਕਿ ਤੂੰ ਕਦੀ ਯਾਦ ਕਰੂੰਗੀ। ਕਹਿੰਦੀ ਠੀਕ ਹੈ ਸਰ। ਮੈਂ ਉਹਨੂੰ ਦੱਸਿਆ ਨਹੀਂ ਕਿ ਮੈਂ ਆਪਣੇ ਦਿਮਾਗ 'ਚ ਕੀ ਸੋਚਿਆ। ਉਹ ਕੁੜੀ ਨੇ ਮੈਨੂੰ ਪੰਜਾਹ ਸਾਲਾਂ ਦੇ ਵਿੱਚ ਮੈਰਿਟ ਕੱਢ ਕੇ ਦਿਖਾਤੀ। ਪਿਛਲੇ ਸਾਲ ਉਹ ਕੁੜੀ ਤੇਈ ਚੌਵੀ ਦੇ ਸੈਸ਼ਨ ਵਿੱਚ ਮੈਂ ਬੋਰਡ ਦੀ ਮੈਰਿਟ ਦੇ ਵਿੱਚ ਆਈ ਸੀ। ਇਸ ਟਾਈਮ ਉਹ ਤਲਵਾੜੇ ਕੁੜੀ ਜਿਹੜੀ ਮੈਰਿਟ ਉਹਦੀ ਸਕੂਲ 'ਚ ਪੜ੍ਹਦੀ ਹੈ। ਮੈਂ ਹਮੇਸ਼ਾ ਬੱਚਿਆਂ ਦੇ ਮਗਰ ਜਾਂਦਾ, ਮਗਰ ਜਾਂਦਾ। ਦੋ ਮੈਰਿਟਾਂ ਕੱਢੀਆਂ। ਫਿਰ ਉਸ ਕੁੜੀ ਨੂੰ ਪਿਛਲੀ ਵਾਰ ਸੋਨੇ ਦੇ ਟੌਪਸ ਪਾਏ ਸੀ ਮੈਂ ਕੋਲੋਂ ਆਪਣੇ, ਕਿਉਂਕਿ ਉਸ ਕੁੜੀ ਨੇ ਮੇਰੀ ਲਾਜ ਰੱਖੀ। ਇਸ ਵਾਰ ਫੇਰ ਦੋ ਕੁੜੀਆਂ ਨੂੰ ਅਸੀਂ ਕੱਲ੍ਹ ਸੋਨੇ ਦੇ ਸਿੱਕੇ ਦੇ ਕੇ ਆਏ, ਉਹ ਵੀ ਮੈਂ ਆਪਣੇ ਕੋਲ ਦੇ ਕੇ ਆਇਆ ਕਿ ਬੇਟਾ ਮੇਰੇ ਵੱਲੋਂ ਥੋੜ੍ਹੀ ਜਿਹੀ ਇੱਕ ਭੇਂਟ ਆ ਤੇ ਮੈਂ ਆਪਣੀ ਕਮਾਈ ਚੋਂ ਮੈਂ ਤੁਹਾਨੂੰ ਸੋਨੇ ਦੇ ਦੋ ਸਿੱਕੇ ਕੁੜੀਆਂ ਨੂੰ ਕੱਲ੍ਹ ਮੈਂ ਸਨਮਾਨਿਤ ਕਰਕੇ ਆਇਆ। ਤੇ ਬੇਟੀਆਂ ਨੂੰ ਜ਼ਰੂਰ ਪੜ੍ਹਾ ਦਿਓ, ਟੀਚਰ ਸਾਹਿਬਾਨ ਨੂੰ ਮੈਂ ਕਹਿੰਦਾ। ਤੇ ਅੱਜ ਦੇਖੋ ਤਿੰਨੇ ਬੇਟੀਆਂ, ਮਾਪਿਆਂ ਨੂੰ ਵੀ ਫਖਰ ਹੋਣਾ ਚਾਹੀਦਾ ਕਿ ਤਿੰਨੇ ਬੇਟੀਆਂ ਇਹ ਅੱਜ ਦੀ ਜ਼ਿਲ੍ਹੇ ਦਾ ਮਾਣ, ਪਿੰਡ ਦਾ ਖਾਸ ਕਰਕੇ ਮਾਣ, ਇੱਕ ਪਿੰਡ ਇਲਾਕੇ ਦੇ ਵਿੱਚ ਹੋ ਕੇ ਇੱਕ ਇਹਨਾਂ ਦਾ ਆਪਣੀ ਸੰਸਥਾ ਦਾ ਵੀ ਮਾਣ ਵਧਿਆ ਆ। ਤੇ ਮੈਂ ਫੇਰ ਆਪਣੇ ਵੱਲੋਂ ਸਾਰੀ ਦੌਲਤਪੁਰ ਮੈਨੇਜਮੈਂਟ ਕਮੇਟੀ ਦਾ ਤੇ ਖਾਸ ਕਰਕੇ ਓਲਡ ਏਜ ਗੋਲਡ ਜਿਹੜਾ ਕਲੱਬ ਆ ਚੱਲਦਾ, ਰਘੁਵਿੰਦਰ ਜੀ ਉਹਨਾਂ ਦੀ ਚਲਾ ਰਹੇ ਤੇ ਉਹਦੀ ਪੂਰੀ ਸਮੁੱਚੀ ਟੀਮ ਦਾ ਤੇ ਸਾਰੇ ਮੇਰੇ ਟੀਚਰ ਸਾਹਿਬਾਨ ਜਿਹੜੇ ਇੱਥੇ ਬੈਠੇ ਪੜ੍ਹਾਉਂਦੇ ਆ ਤੇ ਇਹਨਾਂ ਦਾ ਤੇ ਬਹੁਤ ਬਹੁਤ ਧੰਨਵਾਦ। ਤੇ ਤੁਹਾਡਾ ਮੈਂ ਇਹ ਜਿਹੜਾ ਕਰਜ਼ ਕਦੀ ਵੀ ਚੁਕਾ ਤਾਂ ਨਹੀਂ ਸਕਦਾ। ਪੰਜ ਛੇ ਸਾਲ ਮੇਰੀ ਸਰਵਿਸ ਰਹਿੰਦੀ ਹੈ ਤੇ ਬਾਹਰ ਤੇ ਉਸ ਤੋਂ ਬਾਅਦ ਮੈਂ ਜ਼ਿੰਦਗੀ 'ਚ ਕਦੀ ਪੜ੍ਹਾਉਣਾ ਨਹੀਂ, ਮੈਂ ਛੇ ਸਾਲ ਤੋਂ ਬਾਅਦ ਸਮਾਜ ਸੇਵੀ ਕੰਮ ਕਰਦਾ, ਹੁਣ ਵੀ ਕਰਦਾ, ਕਰਦਾ ਵੀ ਮੈਂ ਆਪਣਾ ਇਹਦੇ ਸੰਸਥਾ ਨਾਲ ਜੁੜਿਆ। ਧੰਨਵਾਦ ਜੀ, ਕਦੇ ਵੱਧ ਟਾਈਮ ਲੈ ਗਿਆ ਤੇ ਮੈਂ ਬੋਲਣਾ ਜ਼ਰੂਰ ਚਾਹੁੰਦਾ ਸੀ ਕਿ ਕਿਉਂਕਿ ਮੇਰੇ ਸਰਕਾਰੀ ਸਕੂਲਾਂ 'ਚ ਮੇਰੀ ਉਹ ਕਰਮ ਭੂਮੀ ਹੈ ਮੇਰੇ ਸਰਕਾਰੀ ਸਕੂਲ, ਕਿਉਂਕਿ ਮੈਂ ਸਰਕਾਰੀ ਸਕੂਲਾਂ ਬਾਰੇ ਵੀ ਤੁਹਾਨੂੰ
ਨਾ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਸਪਾਲ ਸਿੰਘ ਜਾੜਲੀ, ਮੈਨੇਜਿੰਗ ਡਾਇਰੈਕਟਰ, ਬੱਬਰ ਕਰਮ ਸਿੰਘ ਮੈਮੋਰੀਅਲ ਟਰਸਟ senior secondary school, ਦੌਲਤਪੁਰ। ਅੱਜ ਬੱਬਰ ਕਰਮ ਸਿੰਘ ਮੈਮੋਰੀਅਲ ਟਰਸਟ ਸਕੂਲ ਦੇ ਵਿਹੜੇ ਦੇ ਵਿੱਚ ਓਲਡ ਗੋਲਡ ਜੋ ਕਲੱਬ ਹੈ, ਉਸ ਦੇ ਵੱਲੋਂ ਵਿਸ਼ੇਸ਼ ਸਮਾਗਮ ਜੋ ਸਨਮਾਨ ਸਮਾਰੋਹ ਸੀ, ਉਹ ਇਸ ਕਰਕੇ ਰੱਖਿਆ ਗਿਆ ਸੀ ਕਿਉਂਕਿ ਅਰਸ਼ਦੀਪ ਕੌਰ, ਜਿਸ ਨੇ ਆਸਟ੍ਰੇਲੀਆ ਤੋਂ ਪੀਐਚਡੀ ਡਾਕਟਰ ਦੀ ਡਿਗਰੀ ਹਾਸਲ ਕੀਤੀ, ਔਰ ਇਸੇ ਤਰ੍ਹਾਂ ਤਾਨੀਆ ਔਰ ਮਨੀਸ਼ਾ, ਇਹਨਾਂ ਨੇ ਵੀ ਜੋ ਪੀਐਚਡੀ ਦੀ ਡਿਗਰੀ ਲਈ, ਇਹਨਾਂ ਨੂੰ ਅੱਜ ਉੱਥੇ ਸਨਮਾਨਿਤ ਬੱਬਰ ਕਰਮ ਸਿੰਘ ਮੈਮੋਰੀਅਲ ਟਰਸਟ ਵਿੱਚ ਇੱਥੇ ਕੀਤਾ ਗਿਆ। ਉੱਥੇ ਨਾਲ ਹੀ ਸਰਦਾਰ ਕਿਰਪਾਲ ਸਿੰਘ ਜੀ ਖਾਬੜਾ, ਜਿਹੜੇ ਇਸ ਸਕੂਲ ਦੇ ਅਗ- ਅ- ਡਾਇਰੈਕਟਰ ਨੇ, ਜਿਨ੍ਹਾਂ ਦਾ ਬਹੁਤ ਲੰਬਾ ਤਜਰਬਾ ਹੈ, ਉਹਨਾਂ ਨੂੰ ਗੋਲਡ ਮੈਡਲ ਦੇ ਨਾਲ ਸਨਮਾਨਿਤ ਵੀ ਕੀਤਾ ਗਿਆ ਅਤੇ ਇਸ ਸਮੇਂ ਤੇ ਸਾਰੇ ਗੋਲਡ ਓਲਡ ਸਕੀ ਜੋ ਕਲੱਬ ਹੈ, ਉਸ ਦੇ ਮੈਂਬਰ ਹਾਜ਼ਰ ਸਨ। ਉੱਥੇ ਪਿੰਡ ਦੀ ਪੰਚਾਇਤ, ਸਰਪੰਚ ਸਾਹਿਬ ਔਰ ਇਲਾਕੇ ਭਰ ਦੇ ਅਹ, ਜੋ ਪਤਵੰਤੇ ਸੱਜਣ ਸਨ। ਸੋ ਮੈਂ ਆਸ ਕਰਦਾ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਵੀ ਜੋ ਇਹ ਅਦਾਰਾ ਹੈ, ਇਲਾਕੇ ਦੇ ਸਹਿਯੋਗ ਨਾਲ ਦਿਨ ਦੁਗਣੀ ਤੇ ਚੌਗੁਣੀ ਤਰੱਕੀ ਕਰਕੇ ਵਧੀਆ ਰਿਜ਼ਲਟ ਦਿੰਦਾ ਰਹੇਗਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਮੈਂ ਕਿਰਪਾਲ ਸਿੰਘ, ਇਸ ਸੰਸਥਾ ਦਾ ਡਾਇਰੈਕਟਰ ਹਾਂ। ਅੱਜ ਇਸ ਸਕੂਲ ਦੇ ਵਿੱਚ ਇੱਕ ਫੰਕਸ਼ਨ ਕੀਤਾ ਗਿਆ ਸੀ, ਜਿਸ ਦੇ ਵਿੱਚ ਸਾਡੀ ਇਹ ਬੱਚੀ, ਜਿਹੜੀ ਇਸ ਸਕੂਲ ਵਿੱਚ ਨਰਸਰੀ ਤੋਂ ਲੈ ਕੇ ਬਾਰ੍ਹਵੀਂ ਜਮਾਤ ਤੱਕ ਪੜ੍ਹੀ, ਬੜੀ ਅੱਛੀ ਹੋਣਹਾਰ ਸੀ, ਸਕੂਲ ਦਾ ਹੀਰਾ ਸੀ। ਉਹ ਬੱਚੀ ਨੇ ਬੀਐਸਸੀ ਕਰਨ ਤੋਂ ਉਪਰੰਤ ਮੈਲਬੌਰਨ ਯੂਨੀਵਰਸਿਟੀ ਆਸਟ੍ਰੇਲੀਆ ਗਈ। ਉੱਥੋਂ ਫਲਾਈਇੰਗ ਕਲਰਸ ਦੇ ਵਿੱਚ ਉਹਨੇ ਪੀਐਚਡੀ ਦੀ ਡਿਗਰੀ ਹਾਸਲ ਕੀਤੀ। University of Melbourne world university ਵਿੱਚ ਤੇਰ੍ਹਵੇਂ ਨੰਬਰ ਤੇ ਹੈ ਤੇ ਉਸ ਕੁੜੀ ਨੇ, ਅਰਸ਼ਦੀਪ ਕੌਰ ਉਸ ਦਾ ਨਾਮ ਹੈ, ਔਰ ਜੋ ਬੇਟੀ ਹੈ ਉਸ ਦੀ, ਉਹ ਉਸ ਜੋ ਹੈ ਸਰਦਾਰ ਰਘਵਿੰਦਰ ਪਾਲ ਸਿੰਘ ਦੀ ਬੇਟੀ ਹੈ। ਉਸ ਨੇ ਇਸ ਸਕੂਲ ਦਾ ਨਾਮ ਵਧਾਇਆ, ਇਸ ਦੇਸ਼ ਦਾ ਨਾਮ ਮਾਣ ਉੱਚਾ ਕੀਤਾ। ਅੱਜ ਉਸ ਨੂੰ ਆਨਰ ਕਰਨ ਵਾਸਤੇ ਅਸੀਂ ਇੱਥੇ ਇਸ ਵਕਤ ਛੋਟਾ ਜਿਹਾ ਫੰਕਸ਼ਨ ਕੀਤਾ ਸੀ ਤੇ ਉਸ ਨੂੰ ਆਨਰ ਕੀਤਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਵਿੰਦਰ ਸਿੰਘ ਭੰਗਲ, ਸਟੇਟ ਅਵਾਰਡੀ, ਤੇ ਅੱਜ ਮੈਂ ਇਹ ਬੱਬਰ ਕਰਮ ਸਿੰਘ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚਿਆ ਹਾਂ ਤੇ ਅੱਜ ਇੱਥੇ programme C, Old Age Gold Friends Club Nawanshahr ਵੱਲੋਂ ਇੱਕ ਪ੍ਰੋਗਰਾਮ ਕਰਾਇਆ ਜਾ ਰਿਹਾ ਹੈ ਤੇ ਇਸ ਦੇ ਵਿੱਚ ਮੈਨੂੰ ਅੱਜ ਇਹਨਾਂ ਨੇ ਫਰੈਂਡਸ ਗਰੁੱਪ ਦੇ ਵਾਲਿਆਂ ਨੇ ਕਿ ਗੋਲਡ ਮੈਡਲ ਦੇ ਨਾਲ ਸਨਮਾਨਿਤ ਕੀਤਾ ਹੈ। ਪੰਜਾਬ ਸਰਕਾਰ ਵੀ ਪਹਿਲਾਂ ਮੈਨੂੰ ਸਤਾਰਾਂ ਦੇ ਵਿੱਚ ਸਟੇਟ ਅਵਾਰਡ ਦੇ ਨਾਲ ਸਨਮਾਨਿਤ ਕਰ ਚੁੱਕੀ ਹੈ ਤੇ ਨਵੋਦਿਆ ਕ੍ਰਾਂਤੀ ਪਰਿਵਾਰ ਵੱਲੋਂ ਵੀ ਮੈਨੂੰ ਸਿੱਖਿਆ ਰਤਨ ਅਵਾਰਡ ਦੇ ਨਾਲ ਬਠਿੰਡੇ ਵਿੱਚ ਸਨਮਾਨਿਤ ਕੀਤਾ ਹੈ। ਮੈਂ ਆਪਣੇ ਵੱਲੋਂ ਤੇ ਸਾਰੀ ਸੰਸਥਾ ਦਾ ਤੇ ਬੱਬਰ ਕਰਮ ਸਿੰਘ ਦੇ ਫਾਊਂਡਰ ਮੈਂਬਰਾਂ ਦਾ ਤੇ ਫਰੈਂਡਸ ਕਲੱਬ ਵਾਲਿਆਂ ਦਾ ਬਹੁਤ ਬਹੁਤ ਧੰਨਵਾਦੀ ਹੈ, ਜਿਨ੍ਹਾਂ ਨੇ ਮੈਨੂੰ ਇੰਨਾ ਮਾਣ ਬਖਸ਼ਿਆ, ਤੇ ਧੰਨਵਾਦ।
ਪੱਤਰਕਾਰਾਂ ਨੂੰ ਆ ਰਹੀਆਂ ਵੱਖ-ਵੱਖ ਮੁਸ਼ਕਲਾਂ ਦੇ ਸਬੰਧ ਵਿੱਚ ਅੱਜ ਪੱਤਰਕਾਰਾਂ ਦਾ ਵਫਦ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਡਿਪਟੀ ਕਮਿਸ਼ਨਰ ਸਰਦਾਰ ਓਂਕਾਰਜੀਤ ਸਿੰਘ ਹੋਰਾਂ ਨੂੰ ਮਿਲਿਆ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਕਾਂਗਰਸੀ ਦਾ ਬਹੁਜਨ ਸਮਾਜੀ, ਪਹਿਲਾਂ ਸਭ ਤੋਂ ਅਸੀਂ ਹਾਂ ਹਾਂ ਅੰਬੇਡਕਰਵਾਦੀ। ਹੋਵੇ ਦਲਿਤ ਕਾਂਗਰਸੀ ਜਾਂ ਬਹੁਜਨ ਸਮਾਜੀ, ਪਹਿਲਾਂ ਸਭ ਤੋਂ ਅਸੀਂ ਹਾਂ ਹਾਂ ਅੰਬੇਡਕਰਵਾਦੀ। ਹੱਕ ਲੈ ਕੇ ਦਿੱਤਾ ਵੋਟ ਦਾ ਦਲਿਤ ਪਾਏ, ਬਾਬਾ ਸਾਹਿਬ ਦੀ ਬਦੌਲਤ ਬੱਚਾ ਦਲਿਤਾਂ ਦਾ ਅੱਜ ਤੇ ਸਕੂਲ ਜਾ ਰਿਹਾ। ਬਾਬਾ ਸਾਹਿਬ ਦੀ ਬਦੌਲਤ ਬੱਚਾ ਦਲਿਤਾਂ ਦਾ ਅੱਜ।
ਜੀ ਸਕੂਲ ਜਾ ਰਹੀ ਹੈ ਬਾਬਾ ਸਾਹਿਬ ਦੀ ਬਦੌਲਤ। ਜੀਵਨ ਆਪਣਾ ਲੋਕਾਂ ਨੂੰ ਉਜਾਲਾ, ਜੀਵਨ ਆਪਣਾ ਰੱਬ ਨੇ ਦਿੱਤਾ ਸ਼ਹੀਦਾਂ ਨੂੰ ਉਜਾਲਾ। ਚੌਦਾਂ ਅਪ੍ਰੈਲ ਤੇ ਕੀਤੀ ਕਿਉਂ ਨਾ ਅਸੀਂ ਦੀਪਮਾਲਾ, ਚੌਦਾਂ ਅਪ੍ਰੈਲ ਤੇ ਕੀਤੀ ਕਿਉਂ ਨਾ ਅਸੀਂ ਦੀਪਮਾਲਾ। ਹਰ ਦੀਵਾਲੀ ਤੇ ਕਿਉਂ ਸ਼ੁੱਧਾਂ ਦਾ ਜਗਮਗਾ ਹੈ, ਬਾਬਾ ਸਾਹਿਬ ਦੀ ਬਦੌਲਤ। ਬੱਚਾ ਦਲਿਤਾਂ ਦਾ ਅੱਜ ਤੇ ਸਕੂਲ ਜਾ ਰਹੀ ਹੈ ਬਾਬਾ ਸਾਹਿਬ ਦੀ ਬਦੌਲਤ। ਬੱਚਾ ਦਲਿਤਾਂ ਦਾ ਅੱਜ ਤੇ ਸਕੂਲ ਜਾ ਰਹੀ ਹੈ ਬਾਬਾ ਸਾਹਿਬ ਦੀ ਬਦੌਲਤ। ਬੱਚਾ ਦਲਿਤਾਂ ਦਾ ਅੱਜ ਤੇ ਸਕੂਲ ਜਾ ਰਹੀ ਹੈ ਬਾਬਾ ਸਾਹਿਬ ਦੀ ਬਦੌਲਤ। ਜੈ ਭੀਮ, ਜੈ ਭਾਰਤ। Thank you. इन बच्चों ने बहुत है, ये आपको आप समझ ही चुके हो।
ਫਿਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਜਿਹੜੇ ਆਏ ਨੇ, ਉਹਨਾਂ ਨੇ ਇਸਤਰੀਆਂ ਦਾ ਜੋ ਕਲਿਆਣ ਹੈ ਉਹ ਕੀਤਾ। ਬਹੁਤ ਸਾਰੇ ਇਤਿਹਾਸਕਾਰ ਸ਼ਾਇਦ ਇੱਥੇ ਬਹੁਤ ਸਾਰੇ ਵਿਅਕਤੀਆਂ ਨੂੰ ਸ਼ਾਇਦ ਇਸ ਗੱਲ ਦਾ ਪਤਾ ਨਾ ਹੋਵੇ, ਪਰ ਮੈਂ ਇਹ ਜਦੋਂ ਬਾਹਰ ਗੱਲ ਕੀਤੀ ਤੇ ਮੈਨੂੰ ਉਹਦਾ ਖਮਿਆਜਾ ਵੀ ਭੁਗਤਣਾ ਪਿਆ। ਪਰ ਮੈਂ ਇਹ ਗੱਲ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਗਿਆ ਗਏ, ਜਿੱਥੇ ਹਿੰਦੂ ਲੋਕ, ਉਹਨਾਂ ਤੋਂ ਬਾਅਦ ਫਿਰ ਮਹਾਰਾਜ ਜੀ ਗਏ ਬੋਧ ਗਿਆ, ਜਿੱਥੇ ਭਗਵਾਨ ਬੁੱਧ ਜੀ ਨੂੰ ਗਿਆਨ ਹੋਇਆ। ਉਸ ਤੋਂ ਬਾਅਦ ਮਹਾਰਾਜ ਜੀ ਗਏ ਸੋਨਪੁਰ। ਸੋਨਪੁਰ ਵਿੱਚ ਪਸ਼ੂਆਂ ਦੀ ਮੰਡੀ ਲੱਗਦੀ, ਉੱਥੇ ਪਸ਼ੂਆਂ ਦੀ ਮੰਡੀ ਲੱਗਦੀ, ਉਹਦੇ ਨਾਲ ਨਾਲ ਗੁਲਾਮਾਂ ਦੀ ਮੰਡੀ ਲੱਗਦੀ, ਉਹਦੇ ਨਾਲ ਨਾਲ ਇਸਤਰੀਆਂ ਦੀ ਵੀ ਮੰਡੀ ਲੱਗਦੀ। ਤਾਂ ਸਾਧ ਸੰਗਤ ਜੀ, ਉਸ ਵੇਲੇ ਦੀ ਕਰੰਸੀ ਸੀਗੀ ਟਾਕਾ। ਇੱਕ ਟਾਕੇ ਦੇ ਤਿੰਨ ਘੋੜੇ ਆਉਂਦੇ ਸੀਗੇ, ਇੱਕ ਟਾਕੇ ਦੇ ਪੰਜ ਬੰਦੇ ਆਉਂਦੇ ਸੀਗੇ, ਇੱਕ ਟਾਕੇ ਦੀਆਂ ਪੰਜ ਇਸਤਰੀਆਂ ਆਉਂਦੀਆਂ ਸੀ। ਤੁਸੀਂ ਹਿਸਾਬ ਲਾਓ ਕਿ ਜਾਨਵਰ ਮਹਿੰਗਾ। ਗੁਰੂ ਰਵਿਦਾਸ ਮਹਾਰਾਜ ਜੀ ਨੇ ਸੋਨਪੁਰ ਵਿਖੇ ਤੀਹ ਦਿਨ ਸਤਸੰਗ ਕੀਤਾ। ਉਹ ਸਤਸੰਗ ਦੌਰਾਨ ਫਰਮਾਇਆ ਕਿ ਜਿਸ ਘਰ ਵਿੱਚ ਇਸਤਰੀ ਆਪਣੇ ਪਤੀ ਦੀ ਕਮਾਈ ਨੂੰ ਸੰਜਮ ਦੇ ਨਾਲ ਹੈ, ਬਰਾਬਰ ਕਰਦੀ ਹੈ। ਜੇ ਉਹ ਸੂਏ ਦੇ ਨੱਕੇ ਦੇ ਵਿੱਚ ਦੀ ਹੰਢਾਉਣ ਲੱਗ ਪਵੇ ਤੇ ਉਹ ਕਹਿੰਦਾ ਉੱਜੜਨ ਲੱਗਿਆ ਬਹੁਤਾ ਚਿਰ ਨਹੀਂ ਲੱਗਦਾ। ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਆਪਣੇ ਕਿ ਜਿਸ ਘਰ ਵਿੱਚ ਇਸਤਰੀ ਨਹੀਂ ਹੈ, ਉਸ ਘਰ ਵਿੱਚ ਕੁੱਤਾ ਵੀ ਪੈਰ ਪਾਉਣ ਲੱਗਾ ਦਸ ਵਾਰੀ ਸੋਚਦਾ ਵੀ ਮੈਨੂੰ ਉੱਥੇ ਰੋਟੀ ਪਊਗੀ ਜਾਂ ਨਹੀਂ ਪਊਗੀ, ਸੋਚਦਾ ਹੈ। ਤੇ ਗੁਰੂ ਰਵਿਦਾਸ ਮਹਾਰਾਜ ਜੀ ਨੇ ਕਿਹਾ ਕਿ ਇਸਤਰੀ ਤੋਂ ਬਿਨਾ ਘਰ ਜਿਹੜਾ ਆ ਉਹ ਜ਼ੀਰੋ ਹੈ, ਉਹ ਸ਼ਮਸ਼ਾਨ ਘਾਟ ਦੇ
ਜੇ ਬਾਂਹ ਦਲਿਤਾਂ ਦੀ ਫੜਦਾ ਨਾ, ਭੁੱਲ ਗਏ ਸੀ ਆਪਣੇ ਵਿਰਸੇ ਨੂੰ, ਜੇ ਹਾਮੀ ਬਣ ਕੇ ਖੜਦਾ ਨਾ, ਖੜਦਾ ਨਾ। ਇਸ ਗੱਲ 'ਚ ਕੋਈ ਸ਼ੱਕ ਨਹੀਂ ਹੈ, ਜੇ ਭੀਮ ਸਾਹਿਬ ਅੱਜ ਨਾ ਹੁੰਦੇ ਤੇ ਸਾਡੀ ਅਸੀਂ ਇੱਥੇ ਨਾ ਹੁੰਦੇ। ਨਾ ਰਹਿਣਾ ਨਹੀਂ ਸੀ, thank you. ਨਾ ਰਹਿਣਾ ਨਹੀਂ ਸੀ ਦੁਨੀਆ ਤੇ, ਜੇ ਹਾਮੀ ਬਣ ਕੇ ਖੜਦਾ ਨਾ। ਭੁੱਲ ਗਏ ਸੀ ਆਪਣੇ ਵਿਰਸੇ ਨੂੰ, ਜੇ ਹਾਮੀ ਬਣ ਕੇ ਖੜਦਾ ਨਾ। ਨਾ ਰਹਿਣਾ ਨਹੀਂ ਸੀ ਦੁਨੀਆ ਤੇ, ਜੇ ਬਾਂਹ ਦਲਿਤਾਂ ਦੀ ਫੜਦਾ ਨਾ। ਭੁੱਲ ਗਏ ਸੀ ਆਪਣੇ ਵਿਰਸੇ ਨੂੰ, ਜੇ ਹਾਮੀ ਬਣ ਕੇ ਖੜਦਾ ਨਾ।
ਦੇ ਸਤਸੰਗ ਦੀਆਂ ਖਬਰਾਂ ਗਈਆਂ ਤੇ ਉਸ ਹਕੂਮਤ ਨੇ ਐਲਾਨ ਕੀਤਾ ਕਿ ਇੱਥੇ ਸੋਨਪੁਰ ਵਿੱਚ ਪਸ਼ੂਆਂ ਦੀ ਮੰਡੀ ਤਾਂ ਡਬਲ ਹੋ ਜਾਏਗੀ, ਇੱਥੇ ਗੁਲਾਮ ਅਤੇ ਇਸਤਰੀਆਂ ਦੀ ਖਰੀਦੋ ਫਰੋਖਤ ਜਿਹੜੀ ਆ ਉਹ ਬੰਦ ਹੋ ਜਾਏਗੀ, ਤੇ ਉਹ ਹੁਣ ਤੱਕ ਜਿਹੜੀ ਆ ਉਹ ਬੰਦ ਹੋ ਗਈ। ਤਾਂ ਸਾਧ ਸੰਗਤ ਜੀਓ, ਇਹ ਸਾਡੇ ਸਤਿਗੁਰਾਂ ਨੇ ਲੇਡੀ ਦਾ ਜਿਹੜਾ ਹੈ ਉਹ ਸਭ ਤੋਂ ਜ਼ਿਆਦਾ ਸਤਿਕਾਰ ਕੀਤਾ। ਇੱਥੇ ਭੈਣ ਜੀ ਬੋਲ ਕੇ ਗਏ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਸ਼ਬਦ, ਸੋ ਕਿਉ ਮੰਦਾ ਆਖੀਏ ਜਿਤ ਜੰਮੈ ਰਾਜਾਨ। ਡਾਕਟਰ ਭੀਮ ਰਾਓ ਅੰਬੇਡਕਰ ਜੀ ਨੂੰ ਜਦੋਂ ਭਾਰਤ ਦਾ ਸੰਵਿਧਾਨ ਲਿਖਣ ਦਾ ਮੌਕਾ ਮਿਲਿਆ ਤੇ ਡਾਕਟਰ ਭੀਮ ਰਾਓ ਅੰਬੇਡਕਰ ਜੀ ਪੰਜਾਬ ਦੇ ਦੋ ਮਹਾਨ ਸੰਤ, ਸੰਤ ਸਰਵਣਦਾਸ ਮਹਾਰਾਜ ਜੀ ਡੇਰਾ ਸੱਚਖੰਡ ਬੱਲਾ ਅਤੇ ਸੰਤ ਬ੍ਰਹਮਦਾਸ ਜੀ ਡੇਰਾ ਅਕਲਪੁਰਾ ਰੋਡ ਫਿਲੌਰ, ਦੋਨਾਂ ਮਹਾਪੁਰਸ਼ਾਂ ਨੂੰ ਮਿਲੇ। ਉਹਨਾਂ ਨੂੰ ਫੇਰ ਪੈਨ ਦਿਖਾਇਆ, ਕਹਿੰਦੇ ਮਹਾਰਾਜ ਜੀ, ਮੈਂ ਭਾਰਤ ਦੇ ਲੋਕਾਂ ਦੀ ਕਿਸਮਤ ਲਿਖਣ ਜਾ ਰਿਹਾ, ਦੱਸੋ ਮੈਂ ਕੀ ਲਿਖਾਂ? ਹੁਣ ਮੇਰਾ ਬਹਿ ਮਾਤਾ ਦਾ ਦਰਜਾ ਹੋ ਗਿਆ, ਦੱਸੋ ਮੈਂ ਕੀ ਲਿਖ ਗਿਆ ਉਹਨਾਂ ਦੇ ਭਾਗਾਂ ਵਿੱਚ? ਤਾਂ ਸਾਧ ਸੰਗਤ ਜੀ, ਡਟਿਆ ਰਹਿ, ਸਾਡਾ ਆਸ਼ੀਰਵਾਦ ਤੇਰੇ ਨਾਲ ਹੈ। ਜੇ ਤੂੰ ਸਾਨੂੰ ਜੇ ਤੂੰ ਸਾਨੂੰ ਕਲਮ ਦਿਖਾਈ ਹੈ ਤੇ।
ਆਮ ਖੂਹਾਂ ਤੋਂ ਪਾਣੀ ਭਰਨ ਦੀ ਇਜਾਜ਼ਤ ਤੱਕ ਨਹੀਂ ਸੀ।
ਅਛੂਤਾਂ ਨੂੰ ਵਧੀਆ ਕੱਪੜੇ ਅਤੇ ਵਿਸ਼ੇਸ਼ ਧਾਤਾਂ ਦੇ ਗਹਿਣੇ ਪਾਉਣ ਦੀ ਵੀ ਇਜਾਜ਼ਤ ਨਹੀਂ ਸੀ।
ਅਛੂਤਾਂ ਦੇ ਬੱਚਿਆਂ ਨੂੰ ਸਕੂਲਾਂ, ਕਾਲਜਾਂ ਵਿੱਚ ਪੜ੍ਹਨ ਦੀ ਇਜਾਜ਼ਤ ਤੱਕ ਨਹੀਂ ਸੀ।
ਅਛੂਤਾਂ ਨੂੰ ਪਿੰਡਾਂ ਤੋਂ ਬਾਹਰ ਗੰਦੇ, ਹਨੇਰੇ, ਸੜੇ ਬੁੱਸੇ ਘਰਾਂ ਦੇ ਵਿੱਚ ਰਹਿਣ ਲਈ ਮਜਬੂਰ ਕੀਤਾ ਜਾਂਦਾ ਸੀ। ਸਮਾਜ ਵਿੱਚ ਜਿਸ ਵੀ ਕੰਮ ਨੂੰ ਨੀਵਾਂ, ਘਟੀਆ ਤੇ ਗੰਦਾ ਸਮਝਿਆ ਜਾਂਦਾ ਸੀ, ਉਹ ਅਛੂਤਾਂ ਦੇ ਕੋਲੋਂ ਹੀ ਕਰਵਾਇਆ ਜਾਂਦਾ ਸੀ। ਇਸ ਦੇ ਬਦਲੇ ਪਹਿਲਾਂ ਤਾਂ ਕੋਈ ਮਜ਼ਦੂਰੀ ਦਿੱਤੀ ਹੀ ਨਹੀਂ ਸੀ ਜਾਂਦੀ, ਅਗਰ ਦਿੱਤੀ ਵੀ ਜਾਂਦੀ ਸੀ ਤੇ ਉਹ ਨਾ ਮਾਤਰ ਹੀ ਹੁੰਦੀ ਸੀ।
ਸਮਾਜਿਕ, ਧਾਰਮਿਕ ਅਤੇ ਸ਼ਹਿਰੀ ਹੱਕਾਂ ਤੋਂ ਵਾਂਝੇ ਰੱਖਿਆ ਜਾਂਦਾ ਸੀ, ਜਿਨ੍ਹਾਂ ਦੇ ਸਿਰਫ ਫਰਜ਼ ਹੀ ਸਨ ਪਰ ਅਧਿਕਾਰ ਕੋਈ ਵੀ ਨਹੀਂ ਸੀ।
ਅਛੂਤਾਂ ਨਾਲ ਪਸ਼ੂਆਂ ਤੋਂ ਵੀ ਭੈੜਾ ਸਲੂਕ ਕੀਤਾ ਜਾਂਦਾ ਸੀ। ਉਹ ਕਰਜ਼ਾਈ ਜੰਮਦੇ ਸਨ ਤੇ ਕਰਜ਼ਾਈ ਹੀ ਮਰ ਜਾਂਦੇ ਸਨ ਅਤੇ ਮਰਨ ਪਿੱਛੋਂ ਵੀ ਉਹਨਾਂ ਦੀ ਕਬਰ ਜਾਂ ਚਿਖਾ ਦੂਜੇ ਦੇਸ਼ ਵਾਸੀਆਂ ਦੇ ਸੰਗ ਨਹੀਂ ਸੀ ਹੋ ਸਕਦੀ।
ਮਰਾਠਿਆਂ ਅਤੇ ਪੇਸ਼ਵਾਵਾਂ ਦੇ ਰਾਜਕਾਲ ਵਿੱਚ ਅਛੂਤਾਂ ਨੂੰ ਸਵੇਰੇ ਨੌ ਵਜੇ ਤੋਂ ਸ਼ਾਮ ਤਿੰਨ ਵਜੇ ਤੱਕ ਆਉਣ ਦੀ ਆਗਿਆ ਤੱਕ ਨਹੀਂ ਸੀ, ਕਿਉਂਕਿ ਇਸ ਸਮੇਂ ਦੌਰਾਨ ਉਹਨਾਂ ਦੇ ਸਰੀਰ ਦਾ ਪਰਛਾਵਾਂ ਬਹੁਤ ਲੰਬਾ ਹੋ ਜਾਂਦਾ ਸੀ।
ਅਛੂਤਾਂ ਨੂੰ ਆਪਣੇ ਗਲ ਵਿੱਚ ਮਿੱਟੀ ਦਾ ਬਰਤਨ ਪਾ ਕੇ, ਜਿਸ ਨੂੰ ਅਸੀਂ ਕੁੱਜਾ ਆਖਦੇ ਹਾਂ, ਚੱਲਣਾ ਪੈਂਦਾ ਸੀ ਤਾਂ ਜੋ ਉਹਨਾਂ ਦਾ ਥੁੱਕ ਡਿੱਗਣ ਦੇ ਨਾਲ ਧਰਤੀ ਅਪਵਿੱਤਰ ਨਾ ਹੋ ਜਾਵੇ।
ਅਛੂਤਾਂ ਨੂੰ ਆਪਣੀ ਪਿੱਠ ਪਿੱਛੇ ਝਾੜੂ ਬੰਨ੍ਹ ਕੇ ਚੱਲਣਾ ਪੈਂਦਾ ਸੀ ਤਾਂ ਕਿ ਉਹਨਾਂ ਦੇ ਉਹਨਾਂ ਦੇ ਉਹਨਾਂ ਦੇ।
ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਜੋ ਜਨਮ ਦਿਹਾੜਾ ਇੱਕ ਸੌ ਚੌਂਤੀਵਾਂ ਅੱਜ ਸ੍ਰੀ ਗੁਰੂ ਰਵਿਦਾਸ ਧਾਰਮਿਕ ਸਭਾ ਦੇ ਮੈਂਬਰ ਸਾਹਿਬਾਨ ਤੇ ਨਾਰੀ ਸ਼ਕਤੀ ਵੱਲੋਂ ਬਹੁਤ ਹੀ ਸ਼ਰਧਾ ਪੂਰਵਕ ਮਨਾਇਆ ਗਿਆ। ਇਸ ਦੇ ਵਿੱਚ ਸਾਨੂੰ ਇਹ ਬੜੀ ਖੁਸ਼ੀ ਹੋਈ ਕਿ ਸਾਨੂੰ ਸਾਨੂੰ ਸਾਰੀਆਂ ਜੇ- ਜਿਹੜੀ ਕੋਈ ਸਟੇਜ ਕਰਨ ਵਾਲੀ ਔਰਤ ਹੈ, ਉਹਨੂੰ ਉਹ ਤਾਂ ਸਟੇਜ ਕਰ ਕਰਦੀ ਹੈ, ਪਰ ਸਾਨੂੰ ਆਮ ਜਿਹੜੀ ਲੇਡੀਜ਼ ਨੇ ਉਹਨੂੰ ਵੀ ਸਟੇਜ ਕਰਨ ਦਾ ਮੌਕਾ ਮਿਲਿਆ ਤੇ ਸਾਡੀਆਂ ਆਮ ਘਰੇਲੂ ਜਿਹੜੀਆਂ ਔਰਤਾਂ ਉਹ ਵੀ ਸਟੇਜ ਤੇ ਸਾਰਿਆਂ ਨੇ ਪਰਫੋਰਮੈਂਸ ਕੀਤੀ, ਚੰਗਾ ਲੱਗਿਆ ਤੇ ਮਲ- ਮਨਾ ਕੇ ਬਹੁਤ ਖੁਸ਼ੀ ਹੋਈ।
ਇਸ ਮੌਕੇ ਤੁਸੀਂ ਬੱਚਿਆਂ ਨੂੰ ਕੀ ਅਪੀਲ ਕਰਨੀ ਚਾਹੁੰਦੇ?
ਹਾਂਜੀ।
ਬੱਚਿਆਂ ਨੂੰ ਕੀ ਅਪੀਲ ਕਰਨੀ ਚਾਹੁੰਦੇ?
ਬੱਚਿਆਂ ਨੂੰ ਆਪਾਂ ਇਹ ਅਪੀਲ ਕਰਨੀ ਚਾਹੁੰਦੇ ਹਾਂ ਕਿ ਉਹ ਬਾਬਾ ਸਾਹਿਬ ਜੀ ਦੇ ਜਿਹੜੇ ਨਕਸ਼ੇ ਕਦਮ ਹੈਗੇ ਉਹਨਾਂ ਤੇ ਚੱਲਣ ਤੇ ਬਾਬਾ ਸ- ਸ- ਸਾਹਿਬ ਜੀ ਵਾਂਗੂ ਪੜ੍ਹਨ, ਜਿੰਨੀਆਂ ਮਰਜ਼ੀ ਔਕੜਾਂ ਆਉਣ, ਕ- ਕਠਿਨਾਈਆਂ ਦੀ ਪ- ਪਰਵਾਹ ਨਾ ਕਰਦੇ ਹੋਏ ਆਪਣੇ ਆਪ ਨੂੰ ਕਾਮਯਾਬ ਬਣਾਉਂਦੇ ਹੋਏ ਅੱਗੇ ਵਧਣ।
ਪ੍ਰਧਾਨ ਜੀ, ਇੱਕ ਸੌ ਚੌਂਤੀਵਾਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਜਿਹੜਾ ਤਲਵਾੜਾ ਵਿਖੇ ਜਨਮ ਦਿਹਾੜਾ ਮਨਾਇਆ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦੇ ਇੱਕ ਸੌ ਚੌਂਤੀਵੇਂ ਜਨਮ ਦਿਹਾੜੇ ਦੀਆਂ ਸਭ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਬਹੁਤ ਵੱਡਾ ਹੁੰਗਾਰਾ ਮਿਲਿਆ। ਮਹਿਲਾ ਸ਼ਕਤੀ ਨੇ ਜੋ ਇਹ ਕਰਕੇ ਦਿਖਾਇਆ, ਬਹੁਤ ਹੀ ਇਮਾਨਦਾਰੀ ਨਾਲ ਔਰ ਦੌੜ ਭੱਜ ਕਰਕੇ, ਉਹਦੇ ਵਿੱਚ ਸਾਡੇ ਮੈਡਮ ਅ, ਬਾਲੇ ਮੈਡਮ ਜੀ, ਉਹਨਾਂ ਨਾਲ ਔਰ ਹੋਰ ਵੀ ਸਾਰੀਆਂ ਬੀਬੀਆਂ ਨਾਲ ਬਹੁਤ ਚੜ੍ਹ ਕੇ ਉਤਸ਼ਾਹ ਨਾਲ ਕੰਮ ਕੀਤਾ। ਜੈ ਭੀਮ, ਜੈ ਭਾਰਤ।
ਠੀਕ ਹੈ ਜੀ, ਅਹ ਸਭ ਤੋਂ ਪਹਿਲਾਂ ਤਾਂ ਮੈਂ ਸੌਰੀ ਫੀਲ ਕਰਦੀ ਹਾਂ ਕਿ ਜਿਹੜੇ ਕੈਂਡੀਡੇਟਸ ਖੜੇ ਆ, ਸਾਨੂੰ ਉਮੀਦ ਨਹੀਂ ਸੀ ਕਿ ਸ਼ਾਇਦ ਇਸ ਤਰੀਕੇ ਦਾ ਪੰਡਾਲ ਹੋ ਜਾਊਗਾ, ਪਰ ਸਾਡੀ ਕੁੜੀ
ਮੈਡਮ, ਜਿਹੜਾ ਅੱਜ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਇੱਕ ਸੌ ਚੌਂਤੀਵਾਂ ਜਿਹੜਾ ਜਨਮ ਦਿਹਾੜਾ ਮਨਾਇਆ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਅੱਜ ਬਾਬਾ ਜੈ ਭੀਮ, ਜੈ ਭਾਰਤ। ਅੱਜ ਬਾਬਾ ਸਾਹਿਬ ਜੀ ਦਾ ਇੱਕ ਸੌ ਚੌਂਤੀਵਾਂ ਜਨਮ ਦਿਹਾੜਾ ਸ਼੍ਰੀ ਗੁਰੂ ਰਵਿਦਾਸ ਧਾਰਮਿਕ ਸਭਾ ਤੇ ਸਾਡੀ ladies team doctor Bhim Rao committee ladies ਦੀ ਜਿਹੜੀ, ਉਹਨਾਂ ਵੱਲੋਂ ਮਨਾਇਆ ਗਿਆ ਤੇ ਬਹੁਤ ਹੀ ਉਤਸ਼ਾਹ ਤੇ ਬਹੁਤ ਹੀ ਸ਼ਰਧਾ ਸਹਿਤ ਮਨਾਇਆ ਗਿਆ। ਤੇ ਇਹਦੇ ਵਿੱਚ ਬੱਚਿਆਂ ਨੇ ਬੱਚਿਆਂ ਨੇ ਪਾਰਟਿਸਪੇਟ ਕੀਤਾ ਤੇ ਲੇਡੀਜ਼ ਨੇ ਵੀ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਪਹਿਲਾਂ ਨਾਲੋਂ ਕਾਫੀ ਜ਼ਿਆਦਾ ਜਿਹੜੀ ਸੰਗਤ ਸੀਗੀ, ਸਾਰਿਆਂ ਨੇ ਵੱਧ ਚੜ੍ਹ ਕੇ ਹਿੱਸਾ ਪਾਇਆ ਤੇ ਬਹੁਤ ਵਧੀਆ ਢੰਗ ਨਾਲ ਜਿਹੜਾ ਪ੍ਰੋਗਰਾਮ ਮਨਾਇਆ ਗਿਆ।
ਗੱਲ ਕੀਤੀ ਜਾਵੇ, ਇੱਕ ਘਰ ਦੀ ਜਿਹੜੀ ਔਰਤ ਹੁੰਦੀ ਹੈ, ਇੱਕ ਨੀਂਹ ਪੱਥਰ ਹੁੰਦੀ ਆ ਔਰ ਬੱਚਿਆਂ ਨੂੰ ਜਿਹੜਾ ਕਿਸ ਚੀਜ਼ ਚੀਜ਼ ਨਾਲ ਢਾਲਣਾ ਜਾਂ ਕਿੱਦਾਂ ਵੀ ਆ ਢਾਲਣਾ, ਔਰ ਤੁਸੀਂ ਜਿਹੜਾ ਅ, ਬੱਚਿਆਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਆ ਵੀ ਪੇਰੈਂਟਸ ਬਾਰੇ, ਬੱਚਿਆਂ ਬਾਰੇ, ਬਾਬਾ ਸਾਹਿਬ ਦੀ ਜੀਵਨੀ ਬਾਰੇ?
ਮੈਂ ਬੱਚਿਆਂ ਨੂੰ ਇਹੀ ਅਪੀਲ ਕਰਾਂਗੀ ਕਿ ਬਾਬਾ ਸਾਹਿਬ ਦੀ ਜੀਵਨੀ ਨੂੰ ਵੱਧ ਤੋਂ ਵੱਧ ਪੜ੍ਹਨ ਤੇ ਵੱਧ ਤੋਂ ਵੱਧ ਮਤਲਬ ਕਿ ਉਹਨੂੰ ਜਾਣਨ, ਤੇ ਤਾਂ ਹੀ ਮਤਲਬ ਕਿ ਨਾਲ ਲੱਗਦੇ ਕਿ ਬਾਬਾ ਸਾਹਿਬ ਦੇ ਮਤਲਬ ਜਿਸ ਤਰ੍ਹਾਂ ਬਾਬਾ ਸਾਹਿਬ ਨੇ ਕਿਹਾ ਕਿ ਪੜ੍ਹੋ, ਜੁੜੋ, ਸੰਘਰਸ਼ ਕਰੋ, ਤੇ ਮਤਲਬ ਇਹ ਸੰਘਰਸ਼ ਕਰਕੇ ਪੜ੍ਹ ਲਿਖ ਕੇ ਵੱਡੇ ਵੱਡੀ ਤੋਂ ਵੱਡੀ ਪੋਸਟ ਤੇ ਪਹੁੰਚਣ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।